ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ 12th class ਦੇ ਲਈ ਜਿਹੜੇ ਕਿ ਪੰਜਾਬੀ ਲਾਜ਼ਮੀ ਦਾ ਸੈਂਪਲ ਪੇਪਰ ਲੈ ਕੇ ਆਏ ਹਾਂ। ਲਾਜ਼ਮੀ ਪੰਜਾਬੀ ਦਾ ਸੈਂਪਲ ਪੇਪਰ ਹੈ ਫਸਟ, ਤੇ ਸੈਕਿੰਡ ਆਪਾਂ ਬਾਅਦ 'ਚ ਅਪਲੋਡ ਕਰਾਂਗੇ। ਤੁਹਾਡੇ ਸਤੰਬਰ ਐਗਜ਼ਾਮ ਦੀ ਤਿਆਰੀ ਦੇ ਲਈ ਹੈ। ਹਾਂਜੀ, 80 ਮਾਰਕਸ ਦਾ ਤੁਹਾਨੂੰ ਐਗਜ਼ਾਮ ਆਉਣਾ, ਇਹ 26 ਵਾਲਾ ਪਾਸ ਹੋਣਾ। ਇਹਦੇ ਵਿੱਚੋਂ ਸਭ ਤੋਂ ਪਹਿਲਾਂ ਤੁਹਾਨੂੰ ਆਉਣਗੇ ਜਿਹੜੇ ਕਿ ਸ਼ਾਰਟ ਕੁਐਸਚਨ ਆਨਸਰ। ਹਾਂਜੀ, ਵਨ ਲਾਈਨਰ ਕੁਐਸਚਨ ਆਨਸਰ ਨੇ। ਪਹਿਲਾਂ ਤਾਂ ਬੱਚੇ ਦੇ ਜਨਮ ਤੋਂ ਬਾਅਦ ਕਿਹੜੀਆਂ ਦੋ ਰਸਮਾਂ ਕੀਤੀਆਂ ਜਾਂਦੀਆਂ ਨੇ? ਹਾਂਜੀ, ਜੇ ਅਗਰ ਬੱਚੇ ਦਾ ਜਨਮ ਹੁੰਦਾ ਤਾਂ ਉਸ ਤੋਂ ਬਾਅਦ ਕਿਹੜੀਆਂ ਦੋ ਰਸਮਾਂ ਹੁੰਦੀਆਂ ਨੇ? ਇੱਕ ਤਾਂ ਗੁੜ੍ਹਤੀ ਦੇਣਾ, ਗੁੜ੍ਹਤੀ, ਠੀਕ ਹੈ, ਅਤੇ ਇੱਕ ਹੁੰਦਾ ਛਟੀ ਕਰਨਾ। ਜਦੋਂ ਬੱਚਾ 6 ਦਿਨਾਂ ਦਾ ਹੋ ਜਾਂਦਾ ਤਾਂ ਛਟੀ ਦੀ ਰਸਮ ਕਰਦੇ ਨੇ, ਅਤੇ ਇੱਕ ਹੋ ਗਿਆ ਗੁੜ੍ਹਤੀ ਦੇਣਾ। ਨੈਕਸਟ ਹੈਗਾ, ਛਪਾਰ ਦਾ ਮੇਲਾ ਕਿਸ ਦੀ ਯਾਦ ਦੇ ਵਿੱਚ ਲੱਗਦਾ? ਤਾਂ ਛਪਾਰ ਦਾ ਮੇਲਾ ਜਿਹੜੀ ਕਿ ਗੁੱਗੇ ਪੀਰ ਦੀ ਯਾਦ ਦੇ ਵਿੱਚ ਲੱਗਦਾ, ਅਤੇ ਛਪਾਰ ਦਾ ਮੇਲਾ ਭਾਦੋਂ ਸੁਦੀ 14 ਨੂੰ ਲੱਗਦਾ, ਭਾਦੋਂ ਸੁਦੀ 14 ਨੂੰ ਛਪਾਰ ਪਿੰਡ ਦੇ ਵਿੱਚ, ਲੁਧਿਆਣੇ ਦੇ ਵਿੱਚ ਪੈਂਦਾ ਇਹ ਪਿੰਡ। ਅੱਗੇ ਹੈਗਾ, ਤਾਜ ਮਹਿਲ ਕਵਿਤਾ ਕਿਸ ਕਵੀ ਦੀ ਰਚਨਾ ਹੈ? ਤਾਂ ਪ੍ਰੋਫੈਸਰ ਮੋਹਨ ਸਿੰਘ ਦੀ ਰਚਨਾ। ਇਹ ਤੁਸੀਂ ਸਾਰੇ ਜਿਹੜੀਆਂ ਤੁਹਾਡੇ ਪੰਜ ਕਵਿਤਾਵਾਂ ਨੇ, ਸਾਰਿਆਂ ਦੇ ਰਾਈਟਰ ਨੇਮ ਯਾਦ ਰੱਖਣੇ ਨੇ। ਜਿਵੇਂ ਟੁਕੜੀ ਜੱਗ ਤੋਂ ਨਿਆਰੀ ਭਾਈ ਵੀਰ ਸਿੰਘ ਦੀ ਆ, ਅਤੇ ਵਗਦੇ ਪਾਣੀ ਡਾਕਟਰ ਦੀਵਾਨ ਸਿੰਘ ਕਾਲੇ ਪਾਣੀ ਦੀ ਆ, ਪੁਰਾਣੇ ਪੰਜਾਬ ਨੂੰ ਆਵਾਜ਼ਾਂ ਪ੍ਰੋਫੈਸਰ ਪੂਰਨ ਸਿੰਘ ਦੀ ਆ, ਅਤੇ ਤਾਜ ਮਹਿਲ ਪ੍ਰੋਫੈਸਰ ਮੋਹਨ ਸਿੰਘ ਦੀ ਹੈ, ਅਤੇ ਚੁੰਮ ਚੁੰਮ ਰੱਖੋ ਕਲਗੀ ਜੁਝਾਰ ਦੀ, ਇਹ ਹੈਗੀ ਨੰਦ ਲਾਲ ਨੂਰਪੁਰੀ ਦੀ। ਹਾਂਜੀ, ਅੱਗੇ ਹੈਗਾ, ਸਾਂਝ ਕਹਾਣੀ ਵਿਚਲੇ ਪਾਤਰ ਬੁੱਢੀ ਮਾਈ ਨੇ ਕਿੱਥੇ ਜਾਣਾ ਸੀ? ਸਾਂਝ ਸਿਲੇਬਸ 'ਚ ਤੁਹਾਡੇ ਤਿੰਨ ਕਹਾਣੀਆਂ ਨੇ। ਪਹਿਲੀ ਹੈਗੀ ਆ ਸਾਂਝ, ਜਿਹੜੀ ਕਿ ਸੁਜਾਨ ਸਿੰਘ ਦੀ ਆ, ਜਿਸ ਦੇ ਵਿੱਚ ਮੁੱਖ ਪਾਤਰ ਹੈਗਾ ਪ੍ਰੋਫੈਸਰ ਐਮ.ਐਲ. ਮਲਹੋਤਰਾ। ਬਾਕੀ ਇਹਦੇ ਵਿੱਚ ਇੱਕ ਬੁੱਢੀ ਮਾਈ ਹੁੰਦੀ ਹੈ, ਇੱਕ ਲਾਲ ਚੀਰੇ ਵਾਲਾ। ਅਤੇ ਬੁੱਢੀ ਮਾਈ ਨੇ ਕਿੱਥੇ ਜਾਣਾ ਹੁੰਦਾ? ਬੁੱਢੀ ਮਾਈ ਨੇ ਜਿਹੜੇ ਕਿ ਸਹੇੜੇ ਪਿੰਡ ਜਾਣਾ ਸੀ, ਜਿਹੜੀ ਕਿ ਬਾਗਾਂ ਵਾਲੇ ਤੋਂ 3 ਕੋਹ 'ਤੇ ਦੂਰ ਸੀ। ਅਤੇ ਜਿਹੜੀ ਦੂਜੀ ਕਹਾਣੀ ਤੁਹਾਡੀ ਨੀਲੀ, ਨੀਲੀ ਕਹਾਣੀ ਦੇ ਵਿੱਚ ਮੁੱਖ ਪਾਤਰ ਨੀਲੀ ਹੈ। ਨੀਲੀ ਜਿਹੜੀ ਕਿ ਗੋਰੀ ਚਿੱਟੀ ਗਾਂ ਦਾ ਨਾਂ ਸੀ, ਠੀਕ ਹੈ। ਅਤੇ ਇਹ ਨੀਲੀ ਜਿਹੜੀ ਸਟੋਰੀ ਹੈ, ਇਹ ਕਰਤਾਰ ਸਿੰਘ ਦੁੱਗਲ ਦੀ ਰਚਨਾ, ਅਤੇ ਜਿਸ ਦੇ ਵਿੱਚ ਉਹਦੀ ਵੱਛੀ ਮਰ ਜਾਂਦੀ ਹੈ, ਅਤੇ ਇੱਕ ਇਹ ਦੁਖਾਂਤਕ ਘਟਨਾ। ਅਤੇ ਜਿਹੜੀ ਕਿ ਹੈਗੀ ਆਪਣਾ ਦੇਸ਼ ਕਹਾਣੀ ਦੇ ਵਿੱਚ ਮੁੱਖ ਪਾਤਰ ਹੈਗਾ ਪ੍ਰੋਫੈਸਰ ਨਿਰੰਜਨ ਸਿੰਘ। ਨਿਰੰਜਨ ਸਿੰਘ ਦੇ ਦੋ ਬੇਟੇ ਨੇ, ਹੈਰੀ ਅਤੇ ਗੈਰੀ, ਜਿਸ ਦਾ ਪੂਰਾ ਨਾਂ ਨੇ ਉਹਨਾਂ ਦਾ ਹਰਿੰਦਰ ਅਤੇ ਗੁਰਿੰਦਰ, ਠੀਕ ਹੈ। ਅਤੇ ਜਿਹੜੇ ਸੀ ਆਪਣਾ ਦੇਸ਼ ਕਹਾਣੀ ਦਾ ਪਾਤਰ ਨਿਰੰਜਨ ਸਿੰਘ, ਉਹ ਜਦੋਂ ਪੰਜਾਬ ਦੇ ਵਿੱਚ ਸੀ ਤਾਂ ਅਧਿਆਪਕ ਲੱਗਿਆ ਹੋਇਆ ਸੀ ਅਤੇ ਉਹਦਾ ਪਿੰਡ ਮੋਗੇ ਵੱਲ ਸੀ, ਠੀਕ ਹੈ। ਅਤੇ ਜਦੋਂ ਹੁਣ ਉਹ ਕੈਨੇਡਾ ਦੇ ਵਿੱਚ ਵੈਂਕੂਵਰ ਦੇ ਵਿੱਚ ਰਹਿੰਦਾ, ਅਤੇ ਮੁੱਖ ਪਾਤਰ ਨਿਰੰਜਨ ਸਿੰਘ ਹੈ। ਅਤੇ ਜੇ ਪੁੱਛੇ ਜਾਣ ਕਿ ਵਿਦੇਸ਼ ਦੇ ਵਿੱਚ ਰਹਿਣ ਵਾਲੇ ਪਾਤਰ ਕਿਹੜੇ ਨੇ, ਤਾਂ ਤਿੰਨੇ ਆਉਣਗੇ, ਨਿਰੰਜਨ ਸਿੰਘ ਅਤੇ ਉਹਦੇ ਪੁੱਤਰ ਨੇ ਹੈਰੀ ਅਤੇ ਗੈਰੀ।
ਨੈਕਸਟ ਕੁਐਸਚਨ ਹੈ, ਜਦ ਕੋਈ ਬੰਦਾ ਜਾਣਬੁੱਝ ਕੇ ਆਪਣੇ ਆਪ ਹੀ ਕੋਈ ਮੁਸੀਬਤ ਗਲ ਪਾ ਲਵੇ ਤਾਂ ਉਸਦੀ ਕੋਈ ਸਹਾਇਤਾ ਕਿਵੇਂ ਕਰ ਸਕਦਾ? ਇਸ ਸਥਿਤੀ ਉੱਪਰ ਜਿਹੜੀ ਢੁਕਵੀਂ ਅਖੌਤ ਕਿਹੜੀ ਹੈ? ਠੀਕ ਹੈ, ਤਾਂ ਇਹਦੇ ਵਿੱਚ ਆ ਜਾਊਗਾ ਆਪੇ ਫਾਥੜੇ ਤੈਨੂੰ ਕੌਣ ਛੁਡਾਵੇ। ਆਪੇ ਫਾਥੜੇ ਤੈਨੂੰ ਕੌਣ ਛੁਡਾਵੇ, ਤਾਂ ਇਹਦੇ ਵਿੱਚ ਇਸ ਸਥਿਤੀ ਦੇ ਵਿੱਚ ਆਪਾਂ ਇਹ ਅਖੌਤ ਵਰਤੀ ਜਾਊਗੀ। ਅਤੇ ਜਿਹੜੇ ਕਿ ਹੈਗੇ ਨੇ ਤੁਹਾਡੇ ਅਖੌਤਾਂ, ਉਹਨਾਂ ਦੇ ਵਿੱਚੋਂ ਤੁਹਾਨੂੰ 16 ਮਾਰਕਸ ਦਾ ਪੇਪਰ ਆਉਣਾ। ਨੈਕਸਟ ਹੈਗਾ, ਬਹੁਤ ਚੋਣਵੇਂ ਮਲਟੀਪਲ ਚੋਇਸ ਕੁਐਸਚਨ ਨੇ। ਮੁੰਡੇ ਅਤੇ ਕੁੜੀਆਂ ਦੀ ਹਰਮਨ ਪਿਆਰੀ ਖੇਡ ਕਿਹੜੀ ਆ? ਤਾਂ ਮੁੰਡੇ ਅਤੇ ਕੁੜੀਆਂ ਦੀ ਹਰਮਨ ਪਿਆਰੀ ਖੇਡ ਹੈਗੀ ਆ ਸ਼ੱਕਰ ਭਿੱਜੀ। ਅਗਰ ਤੁਹਾਨੂੰ ਇਕੱਲੇ ਕੁੜੀਆਂ ਦੀ ਪੁੱਛੀ ਜਾਵੇ ਤਾਂ ਫਿਰ ਆਊਗਾ ਜਿਹੜੇ ਕਿ ਅੱਡੀ ਛੜੱਪਾ, ਅਤੇ ਜੇ ਇਕੱਲੇ ਜਿਹੜੇ ਕਿ ਪੰਜਾਬੀ ਨੌਜਵਾਨਾਂ ਦੀ ਮੁੰਡਿਆਂ ਦੀ ਖੇਡ ਪੁੱਛੀ ਜਾਵੇ ਤਾਂ ਸੌਂਚੀ ਪੱਕੀ। ਠੀਕ ਹੈ, ਅਤੇ ਇੱਥੇ ਮੁੰਡੇ ਕੁੜੀਆਂ ਦੋਨਾਂ ਦੀ ਹਰਮਨ ਪਿਆਰੀ ਖੇਡ ਸ਼ੱਕਰ ਭਿੱਜੀ। ਅਗਰ ਸਿਆਲ ਰੁੱਤ ਦੇ ਵਿੱਚ ਖੇਡੀ ਜਾਣ ਵਾਲੀ ਰੁੱਤ ਖੇਡ ਪੁੱਛੀ ਜਾਵੇ ਤਾਂ ਬਾਂਦਰ ਕਿੱਲਾ। ਗਰਮੀ ਰੁੱਤ ਦੇ ਵਿੱਚ ਡੰਡਾ ਡੁੱਕ ਜਾਂ ਪੀਲ ਪਲੀਂਗਣਾ। ਨੈਕਸਟ ਹੈਗਾ, ਰਿਗਵੇਦ ਦੇ ਸਮੇਂ ਪੰਜਾਬ ਨੂੰ ਕਿਹੜੇ ਨਾਂ ਨਾਲ ਜਾਣਿਆ ਜਾਂਦਾ ਸੀ? ਤਾਂ ਸਪਤ ਸਿੰਧੂ। ਨੀਲੀ ਕਹਾਣੀ ਦਾ ਅੰਤ ਦੁਖਾਂਤਕ ਹੈ। ਸਾਰਾ ਜਾਂਦਾ ਦਈਏ ਡੈਸ਼ ਅੱਗੇ, ਤਾਂ ਇਹਦੇ ਵਿੱਚ ਆ ਜਾਊਗਾ ਅੱਧਾ ਦਈਏ ਵੰਡ। ਅੱਗੇ ਹੈਗਾ, ਖਿੱਦੋ ਫਰੋਲਿਆਂ ਲੀਰਾਂ ਹੀ ਨਿਕਲਦੀਆਂ ਨੇ, ਤਾਂ ਇਹ ਅਖੌਤ ਕਿਸ ਲਈ ਵਰਤੀ ਜਾਂਦੀ ਹੈ? ਤਾਂ ਇਹਦਾ ਅਰਥ ਦੱਸਣਾ ਆਪਾਂ ਨੇ, ਤਾਂ ਅਰਥ ਇਹਦੇ ਵਿੱਚ ਆ ਜਾਊਗਾ ਵੀ ਪੁਰਾਣੀਆਂ ਗੱਲਾਂ ਕਰਨ ਦਾ ਨੁਕਸਾਨ ਹੀ ਹੁੰਦਾ। ਸਹੀ ਗਲਤ, ਡੰਡਾ ਡੁੱਕ ਜਾਂ ਪੀਲ ਪਲਿੰਗਣ ਨਾਂ ਦੀ ਖੇਡ ਸਰਦੀਆਂ ਰੁੱਤ ਦੀ ਖੇਡ ਹੈ, ਤਾਂ ਇਹ ਫਾਲਸ ਹੈ, ਗਲਤ ਹੈ, ਕਿਉਂਕਿ ਮੈਂ ਤੁਹਾਨੂੰ ਹੁਣੀ ਦੱਸਿਆ ਕਿ ਪੀਲ ਪਲਿੰਗਣ, ਡੰਡਾ ਡੁੱਕ ਗਰਮੀਆਂ ਰੁੱਤ ਦੀ ਖੇਡ ਹੈ, ਗਰਮੀਆਂ ਦੇ ਵਿੱਚ ਖੇਡੀ ਜਾਂਦੀ ਹੈ ਪਿੱਪਲ ਬਰੋਟਿਆਂ 'ਤੇ, ਅਤੇ ਇੱਥੇ ਲਿਖਿਆ ਹੋਇਆ ਸਰਦੀਆਂ 'ਚ। ਨੈਕਸਟ ਹੈਗਾ, ਸੱਚਾਈ ਦੇ ਰਾਹ ਉੱਤੇ ਤੁਰਨ ਵਾਲੇ ਦੁਨੀਆ ਦੇ ਵਿੱਚ ਵਡਿਆਈ ਪ੍ਰਾਪਤ ਕਰਦੇ ਨੇ, ਤਾਂ ਇਹਦੇ ਲਈ ਹਿੰਗ ਲੱਗੇ ਨਾ ਫਟਕੜੀ ਰੰਗ ਚੋਖਾ ਹੋਵੇ ਅਖੌਤ ਵਰਤੀ ਜਾਂਦੀ ਹੈ, ਅਤੇ ਇਹ ਗਲਤ ਹੈ, ਕਿਉਂਕਿ ਸੱਚਾਈ ਦੇ ਰਾਹ ਉੱਤੇ ਤੁਰਨ ਵਾਲਿਆਂ ਵਿੱਚ ਵਡਿਆਈ ਹੁੰਦੀ ਹੈ, ਤਾਂ ਉਹਦੇ ਲਈ ਅਖੌਤ ਹੁੰਦੀ ਹੈ ਸੱਚੇ ਮਾਰਗ ਚੱਲਦੇ ਉਸਤਤ ਕਰੇ ਜਹਾਨ। ਇੱਥੇ ਅਖੌਤ ਦੱਸੀ ਹੋਈ ਹੈ ਹਿੰਗ ਲੱਗੇ ਨਾ ਫਟਕੜੀ ਰੰਗ ਚੋਖਾ ਹੋਵੇ, ਤਾਂ ਇਹ ਗਲਤ ਹੈ। ਅਤੇ ਹਿੰਗ ਲੱਗੇ ਨਾ ਫਟਕੜੀ ਰੰਗ ਚੋਖਾ ਹੋਵੇ, ਇਹਦੇ ਲਈ ਇਹ ਉਦੋਂ ਕਿਹਾ ਜਾਊਗਾ ਜਦੋਂ ਖਰਚਾ ਕੁਛ ਵੀ ਨਾ ਹੋਵੇ, ਲਾਭ ਜ਼ਿਆਦਾ ਹੋਵੇ। ਅੱਗੇ ਹੈਗਾ ਥਰਡ, ਘਟੀਆ ਚੀਜ਼ ਦਾ ਮਾਣ ਬਹੁਤਾ ਕਰਨਾ, ਅਤੇ ਇਹਦੇ ਲਈ ਸੇਰ ਦੁੱਧ 'ਤੇ 20 ਸੇਰ ਪਾਣੀ ਘੁੰਮਰ ਘੁੰਮਰ ਫਿਰੇ ਮਧਾਣੀ ਅਖੌਤ ਢੁਕਵੀਂ ਹੈ, ਅਤੇ ਇਹ ਸਹੀ ਹੈ। ਨੈਕਸਟ ਹੈਗਾ, ਚੰਗੇ ਸ਼ਗਨਾਂ ਦਾ ਸੂਚਕ ਅਨਾਜ ਆ, ਅਤੇ ਇਹ ਗਲਤ ਹੈ, ਕਿਉਂਕਿ ਚੰਗੇ ਜਿਹੜੇ ਕਿ ਸ਼ਗਨਾਂ ਦੀ ਸੂਚਕ ਹੁੰਦੀ ਆ ਦੁੱਬ। ਅਤੇ ਜੇ ਤੁਹਾਨੂੰ ਪੁੱਛ ਲਿਆ ਜਾਵੇ ਕਿ ਬਚਾਓ ਦਾ ਚਿੰਨ੍ਹ ਕੀ ਹੈ, ਤਾਂ ਲੋਹਾ, ਅਤੇ ਸ਼ੁੱਧਤਾ ਦਾ ਚਿੰਨ੍ਹ ਹੁੰਦਾ ਪਾਣੀ। ਨਿਰੰਜਨ ਸਿੰਘ ਦੇ ਮੁੰਡਿਆਂ ਨਾਲ ਹਰਿੰਦਰ ਅਤੇ ਗੁਰਿੰਦਰ ਸੀ, ਤਾਂ ਇਹ ਵੀ ਠੀਕ ਹੈ। ਅੱਗੇ ਹੈਗਾ ਖਾਲਿਸਤਾਨ ਨੇ, ਕੁਸ਼ਤੀਆਂ ਪੁਰਾਤਨ ਸਮੇਂ ਤੋਂ ਹੀ ਪੰਜਾਬੀਆਂ ਲਈ ਕੀ ਰਹੀਆਂ ਨੇ? ਖਿੱਚ ਭਰਪੂਰ। ਰੁੱਤਾਂ ਵਿੱਚੋਂ ਸਭ ਤੋਂ ਮਿੱਠੀ ਤੇ ਸੁਹਾਵਣੀ ਡੈਸ਼ ਰੁੱਤ ਹੈ, ਤਾਂ ਬਸੰਤ ਰੁੱਤ। ਅੱਗੇ ਹੈਗਾ ਪੂਰਾ ਕਰਨੀ ਇਹ ਅਖੌਤ। ਘਰ ਵਸਦਿਆਂ ਨੇ, ਸਾਕ ਮਿਲਦਿਆਂ ਨੇ ਤੇ ਖੇਤ ਵਾਹੁੰਦਿਆਂ ਦੇ ਆਪਣੇ ਰਹਿੰਦੇ ਨੇ। ਅੱਗੇ ਹੈਗਾ ਉਹ ਹੁਣ ਪੁਰਾਣੇ ਵਿਆਹ ਦੇ ਰੰਗ ਨਹੀਂ ਢੰਗ ਨਹੀਂ। ਇਹ ਪੁਰਾਣੇ ਪੰਜਾਬ ਨੂੰ ਆਵਾਜ਼ਾਂ ਕਵਿਤਾ ਦੇ ਵਿੱਚੋਂ ਸਤਰ ਹੈ। ਅੱਗੇ ਤਾਜ ਮਹਿਲ ਦੇ ਵਿੱਚੋਂ, ਹਾਂਜੀ, ਬਿਰਛ ਬੂਟਿਆਂ ਦੇ ਪਰਛਾਵੇਂ ਨਸ਼ਿਆਂ ਨਾਲ ਗੜੂੰਦੇ। ਘਾਹ ਦੇ ਸੋਹਲ ਸੀਨਿਆਂ ਉੱਤੇ ਸਵਾਦ ਸਵਾਦ ਹੋ ਉੱਘੇ। ਅੱਗੇ ਤੁਹਾਨੂੰ ਪੈਰਾ ਆਊਗਾ, ਪੈਰੇ 'ਚੋਂ ਆਨਸਰ ਫਾਈਂਡ ਕਰਨੇ ਹੋਣਗੇ। ਤੇ ਪਹਿਲਾਂ ਤੁਹਾਨੂੰ ਇਹੀ ਕੁਐਸਚਨ ਆਊਗਾ ਕਿ ਪੈਰਾ ਹੈ ਕਿਸ ਦੇ ਵਿੱਚੋਂ। ਅਗਰ ਤੁਸੀਂ ਚੈਪਟਰ ਰੀਡ ਕਰੇ ਹੋਏ ਹੋਣਗੇ, ਫਿਰ ਤੁਸੀਂ ਈਜ਼ੀਲੀ ਇਹਦਾ ਆਨਸਰ ਦੇ ਪਾਓਗੇ। ਹਾਂਜੀ, ਜਿਵੇਂ ਉਪਰੋਕਤ ਪੈਰਾ ਕਿਸ ਲੇਖ ਦੇ ਵਿੱਚੋਂ ਲਿਆ ਗਿਆ, ਚੈਪਟਰਾਂ 'ਚੋਂ ਆਉਣੇ ਨੇ। ਜਿਵੇਂ ਨਰਾਤਿਆਂ ਵਿੱਚ ਸਾਂਝੀ ਦੇਵੀ ਦੀ ਪੂਜਾ ਕੀਤੀ ਜਾਂਦੀ ਆ ਪਹਿਲੇ ਨਰਾਤੇ ਨੂੰ, ਠੀਕ ਹੈ। ਇਹਦੇ ਵਿੱਚ ਤੁਹਾਨੂੰ ਸਮਝ ਲੱਗ ਗਈ ਹੋਣੀ ਕਿ ਇਹ ਮੇਲਿਆਂ ਤੇ ਤਿਉਹਾਰਾਂ ਵਾਲੇ ਚੈਪਟਰ 'ਚੋਂ ਆ, ਪੰਜਾਬ ਦੇ ਮੇਲੇ ਤੇ ਤਿਉਹਾਰ। ਤੇ ਰਾਈਟਰ ਨੇਮ ਹੈਗਾ doctor S S Vanjara Bedi. Doctor S S Vanjara Bedi. ਅਗਲਾ ਕੁਐਸਚਨ ਆ, ਸਾਂਝੀ ਮਾਈ ਦੀ ਮੂਰਤੀ ਦੇ ਆਸੇ-ਪਾਸੇ ਕੀ ਦਿਖਾਇਆ ਜਾਂਦਾ? ਤਾਂ ਇੱਕ ਪਾਸੇ ਚੰਨ ਚੜ੍ਹਦਾ ਤੇ ਦੂਜੇ ਪਾਸੇ ਸੂਰਜ ਡੁੱਬਦਾ ਦਿਖਾਇਆ ਜਾਂਦਾ। ਸਰਗੀ ਵੇਲੇ ਕਿਹੜੇ ਵੇਲੇ ਨੂੰ ਕਹਿੰਦੇ ਨੇ, ਕਿਹੜੇ ਸਮੇਂ ਨੂੰ ਕਹਿੰਦੇ ਨੇ? ਤਾਂ ਸਵੇਰ ਸਮੇਂ ਨੂੰ, ਸਵੇਰ ਦੇ ਸਮੇਂ ਨੂੰ। ਅੱਗੇ ਕੁਐਸਚਨਾਂ ਦੇ ਆਨਸਰ ਕਰਨੇ ਨੇ। ਪਹਿਲਾਂ ਆਪਾਂ ਕੁਐਸਚਨ ਦੇਖ ਲੈਂਦੇ ਹਾਂ। ਪੰਜਾਬ ਦੇ ਲੋਕ ਖੇਡਾਂ ਪਾਠ ਵਿੱਚ ਦਿੱਤੇ ਗਏ ਮੁੰਡੇ ਕੁੜੀਆਂ ਦੇ ਮਨਮੋਹਕ ਖੇਡਾਂ, ਰਸਮ ਰਿਵਾਜ ਦੇ ਪੈਦਾ ਹੋਣ ਦੇ ਕੀ ਕਾਰਨ ਨੇ, ਦੇਵੀ ਮਾਤਾ ਦੇ ਮੇਲਿਆਂ ਦਾ ਕੀ ਪਿਛੋਕੜ ਆ, ਦੇਵੀ ਮਾਤਾ ਨਾਲ ਸੰਬੰਧਿਤ ਮੇਲੇ ਦੇ ਬਾਰੇ ਇੱਕ ਵਾਰ ਲਿਖਣਾ, ਸੱਭਿਆਚਾਰ ਦੇ ਲੱਛਣ, ਮੇਲਿਆਂ ਦੇ ਵਿਸ਼ੇਸ਼ਤਾਵਾਂ, ਵਿਆਹ ਕੇ ਲਿਆਉਣ ਮਗਰੋਂ ਮੁੰਡੇ ਦੇ ਘਰ ਕਿਹੜੇ ਕਿਹੜੇ ਰਸਮਾਂ ਹੁੰਦੀਆਂ ਨੇ।
ਹਾਂਜੀ, ਪੰਜਾਬੀ ਸੱਭਿਆਚਾਰ ਦੇ ਲੱਛਣ ਜਾਂ ਵਿਲੱਖਣ ਕਿਵੇਂ ਆ? ਹੈਡਿੰਗ ਵੀ ਬਣਾ ਸਕਦੇ ਹੋ, ਸੂਰਮਿਆਂ ਦੀ ਕੌਮ, ਜਿਵੇਂ ਮੌਤ ਨੂੰ ਮਖੌਲ ਨਾ ਕਰਨ ਵਾਲੇ, ਠੀਕ ਹੈ। ਪੰਜਾਬ ਰਾਜ ਦਾ ਅੰਨ ਭੰਡਾਰਾ, ਮਿੱਸਾਪਣ, ਮਿਹਨਤੀ ਸੁਭਾਅ ਵਾਲੇ ਪੰਜਾਬੀ। ਮੇਲਿਆਂ ਦੀ ਵਿਸ਼ੇਸ਼ਤਾ, ਦੇਵੀ ਮਾਤਾ ਮੇਲਿਆਂ ਦਾ ਕੀ ਪਿਛੋਕੜ ਆ, ਤੇ ਇਹਦੇ ਵਿੱਚ ਸਾਂਝੀ ਮਾਈ ਵਾਲਾ ਆ ਜਾਊਗਾ ਕੁਐਸਚਨ। ਅੱਗੇ ਹੈਗਾ ਰਸਮਾਂ ਰਿਵਾਜ ਪੈਦਾ ਹੋਣ ਦੇ ਕਾਰਨ ਕੀ ਨੇ? ਵਿਆਹ ਕੇ ਲਿਆਉਣ ਮਗਰੋਂ ਮੁੰਡੇ ਦੇ ਘਰ ਕਿਹੜੇ ਕਿਹੜੇ ਰਸਮਾਂ ਹੁੰਦੀਆਂ ਨੇ? ਪਾਣੀ ਵਾਰਨਾ, ਮੂੰਹ ਦੇਖਣਾ, ਪੂਜਾ, ਛਟੀਆਂ ਤੇ ਕੰਗਣਾ ਖੇਡਣਾ, ਪੇਟੀ ਖੋਲ੍ਹਣਾ। ਅੱਗੇ ਹੈਗੇ ਪੱਤਰ। ਪੱਤਰ ਦੋ ਆਉਣਗੇ, ਤੁਸੀਂ ਇੱਕ ਕਰਨੀ ਹੋਊਗੀ। ਤੁਹਾਡੇ ਸਿਲੇਬਸ ਦੇ ਵਿੱਚ ਟੋਟਲ ਹੈਗੀਆਂ ਨੇ 7 ਜਿਹੜੇ ਸੋਲਵਡ ਨੇ ਬੁੱਕ ਦੇ ਵਿੱਚ, ਅਤੇ ਉਹਨਾਂ ਦੇ ਵਿੱਚ ਅਗਰ ਤੁਸੀਂ ਫਸਟ 4 ਵੀ ਕਰ ਲਏ ਤਾਂ ਵੀ ਤੁਹਾਨੂੰ ਐਗਜ਼ਾਮ ਦੇ ਵਿੱਚ ਆ ਜਾਣੀ ਆ। ਇਹਦੇ ਵਿੱਚ ਇੱਕ ਤਾਂ ਫੋਟੋ ਸਟੇਟ ਮਸ਼ੀਨ ਠੀਕ ਕਰਵਾਉਣੀ ਹੈ, ਠੀਕ ਹੈ, ਉਹਦੇ ਲਈ ਪੱਤਰ ਹੈ। ਇੱਕ ਤੁਸੀਂ ਪੜ੍ਹੇ ਲਿਖੇ ਨੌਜਵਾਨ ਹੋ ਅਤੇ ਆਪਣੀ ਯੋਗਤਾ ਦੱਸਦੇ ਹੋਏ ਸਵੈ ਰੁਜ਼ਗਾਰ ਚਲਾਉਣ ਲਈ ਤੁਸੀਂ ਕਰਜ਼ਾ ਲੈਣਾ, ਇਹਦੇ ਲਈ ਸ਼ਾਖਾ ਪ੍ਰਬੰਧਕ ਨੂੰ ਪੱਤਰ ਲਿਖਣਾ। ਤਾਂ ਪੱਤਰ ਦੇ ਵਿੱਚ ਪਹਿਲਾਂ ਤੁਸੀਂ ਜਿਹੜੇ ਕਿ ਐਡਰੈਸ ਦੇਣਾ, ਅਗਰ ਐਡਰੈਸ ਉੱਥੇ ਲਿਖਿਆ ਹੋਇਆ ਫਿਰ ਤੁਸੀਂ ਉਹੀ ਮੈਂਸ਼ਨ ਕਰਨਾ, ਨਹੀਂ ਤੁਸੀਂ ਜਿਹੜਾ ਮਰਜ਼ੀ ਲਿਖ ਸਕਦੇ ਹੋ। ਫਿਰ ਜਿਸ ਨੂੰ ਲਿਖਣੀ ਹੈ ਪੱਤਰ, then ਵਿਸ਼ਾ, ਠੀਕ ਹੈ, ਤੁਸੀਂ ਆਪਣੇ ਵਰਡਿੰਗ 'ਚ ਵੀ ਇਹਨੂੰ ਲਿਖ ਸਕਦੇ ਹੋ। ਅੱਗੇ ਧੰਨਵਾਦ, ਸਾਹਿਤ 'ਚ ਸੱਸੇ ਨੂੰ ਕੰਨਾ ਨਹੀਂ ਪਾਉਣਾ, ਇਹ ਜ਼ਰੂਰ ਯਾਦ ਰੱਖਣਾ। ਅਤੇ ਆਪ ਜੀ ਦਾ ਹਿੱਤੂ ਜਾਂ ਵਿਸ਼ਵਾਸ ਪਾਤਰ। ਨੈਕਸਟ ਹੈਗੇ ਫੋਟੋ ਸਟੇਟ ਮਸ਼ੀਨ ਆ ਜਿਹੜੀ ਕਿ ਸਹੀ ਕਰਵਾਉਣੀ ਆ। ਅੱਗੇ ਹੈਗੀ ਸੰਖੇਪ ਰਚਨਾ ਕਰਨੀ। ਤਾਂ ਇਹਦੇ ਵਿੱਚ ਤੁਸੀਂ ਕੀ ਕਰਨਾ, ਜਿੰਨਾ ਵੀ ਤੁਹਾਨੂੰ ਦਿੱਤਾ ਹੋਊਗਾ ਉਹਨੂੰ 3 ਜਾਂ 4 ਲਾਈਨਾਂ 'ਚ ਉਹਨੂੰ ਸ਼ੋਰਟਕੱਟ ਮਾਰਨਾ। ਓਕੇ, ਤੁਸੀਂ ਇਹ ਸੋਚਣਾ ਕਿ ਤੁਹਾਡੇ ਸਾਹਮਣੇ ਕੋਈ ਲੌਂਗ ਕੁਐਸਚਨ ਆ, ਉਹਨੂੰ ਸ਼ੋਰਟ 'ਚ ਲਿਖਣਾ, 3 ਜਾਂ 4 ਲਾਈਨਾਂ 'ਚ ਉਹਨੂੰ ਕੰਪਲੀਟ ਕਰ ਦੇਣਾ। ਅਤੇ ਢੁਕਵਾਂ ਸਿਰਲੇਖ, ਇਹਨੂੰ ਧਿਆਨ ਦੇ ਨਾਲ ਪੜ੍ਹੋਗੇ ਤੁਹਾਨੂੰ ਪਤਾ ਲੱਗ ਜੂਗਾ ਕਿਹਦੇ ਬਾਰੇ ਹੈ ਇਹ। ਜਿਵੇਂ ਇੱਥੇ ਹੈਗਾ ਮਰਨ ਭੈ, ਭਾਵ ਕਿ ਇਹਦੇ ਵਿੱਚ ਮਰਨ ਦਾ ਡਰ ਹੈ।
ਇਹਦਾ ਜਿਹੜਾ ਕਿ ਸਿਰਲੇਖ ਜਾਂ ਮਰਨ ਭੈ, ਜਾਂ ਤੁਸੀਂ ਲਿਖ ਸਕਦੇ ਹੋ ਮਰਨ ਦਾ ਡਰ। ਨੈਕਸਟ ਹੈਗੇ ਸ਼ਬਦਕੋਸ਼ ਤਰਤੀਬ। ਹਾਂਜੀ, ਦੋ ਆਉਣਗੇ, ਤੁਸੀਂ ਇਹਨਾਂ 'ਚੋਂ ਇੱਕ ਕਰਨੀ ਹੋਊਗੀ। ਇਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਇੱਕ ਤਾਂ ਊੜੇ ਆੜੇ ਵਾਲੀ ਹੋਊਗੀ ਅਤੇ ਇੱਕ ਤੁਹਾਨੂੰ ਹੋਊਗੀ ਜਿਹੜੀ ਕਿ ਮਾਤਰਾਵਾਂ ਅਤੇ ਲਗਾ ਮਾਤਰਾ ਦੇ ਅਕੋਰਡਿੰਗ। ਮੈਂ ਦੋਨੋਂ ਹੀ ਕਰਵਾ ਰਹੀ ਹਾਂ। ਹਾਂਜੀ, ਜਿਵੇਂ ਇਹਦੇ ਵਿੱਚ ਸਭ ਤੋਂ ਪਹਿਲਾਂ ਊੜੇ ਆੜੇ ਦੇ ਵਿੱਚੋਂ ਦੇਖੋ ਕਿਹੜਾ ਅੱਖਰ ਆਉਂਦਾ, ਅਤੇ ਇਹਦੇ ਵਿੱਚ ਆਉਂਦਾ ਖਿਸਕ, ਖੱਖਾ ਆਉਂਦਾ ਪਹਿਲਾਂ। ਜਿਹੜਾ ਲਿਖੀ ਜਾਓਗੇ ਉਹਨੂੰ ਛੱਡ ਦੇਣਾ, ਬਾਕੀਆਂ ਦੇ ਵਿੱਚੋਂ ਦੇਖਣਾ। ਫਿਰ ਉਸ ਤੋਂ ਬਾਅਦ ਇਹਨਾਂ ਵਿੱਚੋਂ ਕਿਹੜਾ ਆਉਂਦਾ, ਤਾਂ ਤੱਤਾ ਆਊਗਾ ਪਹਿਲਾਂ, ਤੱਤਾ ਥੱਥਾ ਦੱਦਾ। ਤੱਤੇ ਦੇ ਵਿੱਚ ਹੁਣ ਆਪਣੇ ਕੋਲ ਦੋ ਨੇ, ਇੱਕ ਤਰਸ਼ਨ ਇੱਕ ਤੀਰਥ। ਤਾਂ ਪਹਿਲਾਂ ਮੁਕਤੇ ਵਾਲਾ ਆਉਣਾ, ਤਾਂ ਪਹਿਲਾਂ ਆ ਜਾਊਗਾ ਤਰਸ਼ਨ, ਫਿਰ ਤੀਰਥ, ਫਿਰ ਤੱਤਾ ਥੱਥਾ, ਦੋਨੇ ਤੱਤੇ ਹੋ ਗਏ। ਥੱਥੇ ਵਾਲੇ ਇੱਥੇ ਹੈਗੇ ਨੇ ਥਰਮਾਮੀਟਰ, ਤੱਤਾ ਥੱਥਾ ਇੱਕ ਹੀ ਹੈ ਥਰਮਾਮੀਟਰ ਥੱਥੇ ਵਾਲਾ। ਫਿਰ ਦੱਦੇ ਵਾਲੇ ਦੋ ਨੇ, ਇੱਕ ਦਰਬਾਰ ਇੱਕ ਦਸਤਾਰ। ਦੋਨੇ ਦੱਦੇ ਮੁਕਤੇ ਨੇ, ਤਾਂ ਆਪਾਂ ਦੂਜਾ ਅੱਖਰ ਦੇਖਦੇ ਹਾਂ, ਇੱਕ ਰਾਰਾ ਇੱਕ ਸੱਸਾ, ਤਾਂ ਪਹਿਲਾਂ ਸੱਸਾ ਆਉਂਦਾ, ਤਾਂ ਆਪਾਂ ਲਿਖਾਂਗੇ ਪਹਿਲਾਂ ਦਸਤਾਰ ਫਿਰ ਦਰਬਾਰ। ਇੱਧਰੋਂ ਹੁਣ ਸਭ ਤੋਂ ਪਹਿਲਾਂ ਆਪਾਂ ਮੁਕਤ ਅੱਖਰ ਦੇਖਾਂਗੇ। ਮੁਕਤੇ ਹੁਣ ਇਹਦੇ ਵਿੱਚ ਇੱਕ ਤਾਂ ਫਰਿਸ਼ਤਾ ਵੀ ਫੱਫਾ ਮੁਕਤਾ, ਫਕੀਰ 'ਚ ਵੀ ਫੱਫਾ ਮੁਕਤਾ, ਫਸਲ 'ਚ ਵੀ। ਤਾਂ ਆਪਾਂ ਦੇਖਾਂਗੇ ਹੁਣ ਦੂਜਾ ਅੱਖਰ, ਇੱਕ 'ਚ ਰਾਰਾ, ਇੱਕ 'ਚ ਕੱਕਾ, ਇੱਕ 'ਚ ਸੱਸਾ। ਤਾਂ ਪਹਿਲਾਂ ਸੱਸਾ ਵਾਲਾ ਆਉਂਦਾ, ਤਾਂ ਪਹਿਲਾਂ ਆ ਜਾਊਗਾ ਫਸਲ, ਇਹ ਲਿਖਿਆ ਗਿਆ। ਹੁਣ ਰਾਰੇ ਤੇ ਕੱਕੇ ਦੇ ਵਿੱਚ ਪਹਿਲਾਂ ਕਿਹੜਾ ਹੋਊਗਾ? ਕੱਕੇ ਵਾਲਾ, ਤਾਂ ਫਕੀਰ ਫਿਰ ਫਰਿਸ਼ਤਾ। ਤੇ ਇਹ ਤਿੰਨੋਂ ਹੋ ਗਏ। ਹੁਣ ਆਪਣੇ ਕੋਲ ਇੱਕ ਦੋ ਹੈਗੇ ਨੇ ਜਿਹੜੇ ਕਿ ਸਿਹਾਰੀ ਵਾਲੇ ਤੇ ਇੱਕ ਹੈਗਾ ਘਨੌੜੇ ਵਾਲਾ, ਉਹ ਤਾਂ ਬਾਅਦ ਚੋਂ ਹੀ ਜਾਊਗਾ। ਹੁਣ ਸਿਹਾਰੀ ਵਾਲੇ 'ਚ ਦੋਨਾਂ 'ਚ ਸਿਹਾਰੀ ਆ ਫੱਫੇ ਨੂੰ, ਤਾਂ ਆਪਾਂ ਦੂਜਾ ਅੱਖਰ ਦੇਖਦੇ ਹਾਂ, ਇੱਕ ਰਾਰਾ ਇੱਕ ਲੱਲਾ। ਤਾਂ ਯਈਆ ਰਾਰਾ ਪਹਿਲਾਂ ਆਉਂਦਾ ਫਿਰ ਲੱਲਾ ਆਉਂਦਾ, ਤਾਂ ਆਊਗਾ ਪਹਿਲਾਂ ਫਿਰਕੀ, ਫਿਰ ਫਿਲਹਾਲ, ਫਿਰ ਫੌਲਾਦੀ। ਅੱਗੇ ਹੈਗਾ ਵਾਕ ਵਟਾਂਦਰਾ, ਕੋਈ ਪੰਜ ਕਰਨੇ ਹੋਣਗੇ। ਹਾਂਜੀ, ਬਜ਼ੁਰਗਾਂ ਦੀ ਸੇਵਾ ਕਰੋ ਤੇ ਉਹਨਾਂ ਦੀਆਂ ਅਸੀਸਾਂ ਲਓ, ਤਾਂ ਇਹਦੇ ਵਿੱਚ ਆ ਜਾਊਗਾ ਮਿਸ਼ਰਤ ਵਾਕ ਬਣਾਉਣਾ। ਤਾਂ ਆਪਾਂ ਇਹ 'ਚ ਲਿਖਾਂਗੇ ਵੀ ਜੇ ਤੁਸੀਂ ਬਜ਼ੁਰਗਾਂ ਦੀ ਸੇਵਾ ਕਰੋਗੇ ਤਾਂ ਤੁਹਾਨੂੰ ਅਸੀਸਾਂ ਦੇਣਗੇ।
ਤੇ ਇਹਦੇ ਵਿੱਚ ਬਣ ਗਿਆ, ਜੇ ਤੁਸੀਂ ਬਜ਼ੁਰਗਾਂ ਦੀ ਸੇਵਾ ਕਰੋਗੇ ਤਾਂ ਉਹ ਤੁਹਾਨੂੰ ਅਸੀਸਾਂ ਦੇਣਗੇ। ਤੇ ਮਿਸ਼ਰਤ ਵਾਕ ਦੇ ਵਿੱਚ ਸਾਰੇ ਜੱਜੇ ਵਾਲੇ ਯੋਜਕ ਵਰਤਣੇ ਹੁੰਦੇ ਨੇ, ਕੱਕੇ ਵਾਲੇ ਕਿਉਂਕਿ ਤੇ ਕੀ। ਅੱਗੇ ਹੈਗਾ, ਉਹ ਸੁੰਦਰ ਅਤੇ ਸੁਚੱਜੀ ਹੈ। ਸੰਯੁਕਤ ਵਾਕ ਬਣਾਉਣਾ, ਤੇ ਇਹਨੂੰ ਆਪਾਂ ਲਿਖਾਂਗੇ, ਉਹ ਸੁੰਦਰ ਵੀ ਹੈ ਅਤੇ ਸੁਚੱਜੀ ਵੀ ਹੈ। ਉਹ ਸੁੰਦਰ ਵੀ ਹੈ ਅਤੇ ਸੁਚੱਜੀ ਵੀ ਹੈ। ਉਹ ਸੁੰਦਰ ਵੀ ਹੈ ਅਤੇ ਸੁਚੱਜੀ ਵੀ ਹੈ। ਅੱਗੇ ਹੈਗਾ ਸਧਾਰਨ ਬਣਾਉਣਾ, ਜਦ ਬਿਪਤਾ ਪਏ ਤਦ ਧੀਰਜ ਰੱਖੋ। ਤੇ ਇਹਨੂੰ ਆਪਾਂ ਸਧਾਰਨ ਚ ਬਣਾਵਾਂਗੇ, ਬਿਪਤਾ ਸਮੇਂ ਧੀਰਜ ਰੱਖੋ। ਅੱਗੇ ਹੈਗਾ, ਅੱਗੇ ਵੱਧ ਕੇ ਵੈਰੀ ਦੇ ਦੰਦ ਖੱਟੇ ਕਰੋ। ਤਾਂ ਇਹਦਾ ਬਣ ਜਾਊਗਾ, ਅੱਗੇ ਵਧੋ ਤੇ ਵੈਰੀ ਦੇ ਦੰਦ ਖੱਟੇ ਕਰੋ। ਅੱਗੇ ਵਧੋ ਅਤੇ ਅੱਗੇ ਵਧੋ ਤੇ ਵੈਰੀ ਦੇ ਦੰਦ ਖੱਟੇ ਕਰੋ। ਅੱਗੇ ਹੈਗਾ, ਸਮਝਦਾਰ ਬੱਚੇ ਮਾਪਿਆਂ ਦਾ ਕਿਹਾ ਮੰਨਦੇ ਨੇ। ਤਾਂ ਇਹਦੇ ਵਿੱਚ ਬਣ ਜੂਗਾ ਵੀ ਜਿਹੜੇ ਬੱਚੇ ਸਮਝਦਾਰ ਹੁੰਦੇ ਨੇ, ਉਹ ਮਾਪਿਆਂ ਦਾ ਕਿਹਾ ਮੰਨਦੇ ਹਨ। ਜਿਹੜੇ ਬੱਚੇ ਸਮਝਦਾਰ ਹੁੰਦੇ ਹਨ, ਉਹ ਮਾਪਿਆਂ ਦਾ ਕਿਹਾ ਮੰਨਦੇ ਹਨ। ਨੈਕਸਟ ਹੈਗਾ, ਮਿਹਨਤ ਕਰਨ ਵਾਲੇ ਵਿਦਿਆਰਥੀ ਨੂੰ ਹਮੇਸ਼ਾ ਸਫਲਤਾ ਮਿਲਦੀ ਹੈ। ਮਿਸ਼ਰਤ ਵਾਕ ਬਣਾਉਣਾ, ਤਾਂ ਇਹਦੇ ਵਿੱਚ ਬਣ ਜੂਗਾ ਵੀ, ਤੇ ਇਹਦੇ ਵਿੱਚ ਆ ਜੂਗਾ ਵੀ ਜਿਹੜੇ ਵਿਦਿਆਰਥੀ ਮਿਹਨਤ ਕਰਦੇ ਹਨ, ਉਹਨਾਂ ਨੂੰ ਹਮੇਸ਼ਾ ਸਫਲਤਾ ਮਿਲਦੀ ਹੈ।
ਅੱਗੇ ਹੈਗਾ ਬਣਤਰ ਦੇ ਆਧਾਰ 'ਤੇ ਵਾਕ ਦੀਆਂ ਕਿਸਮਾਂ, ਤਾਂ ਤਿੰਨ ਨੇ: ਸਧਾਰਨ, ਸੰਯੁਕਤ ਤੇ ਮਿਸ਼ਰਤ। ਵਾਕੰਸ਼ ਕੀ ਹੈ? ਹਾਂਜੀ, ਭਾਸ਼ਾ ਦੀ ਸਭ ਤੋਂ ਛੋਟੀ ਇਕਾਈ ਹੈਗੀ ਹੈ ਧੁਨੀ। ਧੁਨੀਆਂ ਦੇ ਮੇਲ ਤੋਂ ਸ਼ਬਦ, ਸ਼ਬਦਾਂ ਦੇ ਮੇਲ ਤੋਂ ਵਾਕੰਸ਼, ਵਾਕੰਸ਼ ਤੋਂ ਉਪਵਾਕ, ਉਪਵਾਕਾਂ ਤੋਂ ਅੱਗੇ ਵਾਕ। ਤਾਂ ਵਾਕੰਸ਼ ਜਿਹੜੀ ਕਿ ਵਾਕ ਦੀ ਕਾਰਜੀ ਇਕਾਈ ਹੈ, ਜਿਹੜੀ ਕਿ ਵਾਕ ਅਤੇ ਵਾਕ ਪਲੱਸ ਅੰਸ਼ ਦੇ ਮੇਲ ਤੋਂ ਬਣਦੀ ਹੈ। ਅੱਗੇ ਹੈਗੀਆਂ ਨੇ ਅਖੌਤਾਂ। ਇਹਨਾਂ ਦੇ ਤੁਸੀਂ ਇਕੱਲੇ ਅਰਥ ਵੀ ਦੱਸ ਸਕਦੇ ਹੋ ਅਤੇ ਇਹਨਾਂ ਦੀਆਂ ਢੁਕਵੀਆਂ ਸਥਿਤੀਆਂ ਵੀ ਦੱਸ ਸਕਦੇ ਹੋ, ਮਤਲਬ ਕਿ ਵਰਤੋਂ ਦੀ ਸਥਿਤੀ ਵੀ ਦੱਸ ਸਕਦੇ ਹੋ ਅਤੇ ਇਹਨਾਂ ਨੂੰ ਵਾਕ ਵੀ ਬਣਾ ਸਕਦੇ ਹੋ। ਅਸ਼ਰਫੀਆਂ ਲੁੱਟ ਤੇ ਕੋਲਿਆਂ 'ਤੇ ਮੋਹਰਾਂ, ਸੰਗ ਤਾਰੇ ਕੁਸੰਗ ਡੋਬੇ, ਅੱਗੇ ਸੱਪ ਤੇ ਪਿੱਛੇ ਸ਼ੀਂਹ, ਆਪੇ ਮੈਂ ਰੱਜੀ ਪੁੱਜੀ ਆਪੇ ਮੇਰੇ ਬੱਚੇ ਜਾਣੀ, ਇੱਕ ਚੁੱਪ ਤੇ ਸੌ ਸੁੱਖ। ਪੰਜ ਕਰਨੇ ਹੋਣਗੇ, ਅੱਠ ਹੋਣਗੇ ਇਹ। ਹਿੰਗ ਲੱਗੇ ਨਾ ਫਟਕੜੀ ਰੰਗ ਚੋਖਾ ਆਵੇ, ਖਿੱਦੋ ਫਰੋਲੇ ਲੀਰਾਂ ਹੀ ਨਿਕਲਦੀਆਂ ਨੇ, ਆਪੇ ਫਾਥੜੀ ਤੈਨੂੰ ਕੌਣ ਛੁਡਾਵੇ। ਕਵਿਤਾ ਦਾ ਕੇਂਦਰੀ ਭਾਵ ਤਿੰਨ ਨੇ, ਮੈਂ ਤਿੰਨੇ ਤੁਹਾਨੂੰ ਸ਼ੋਅ ਕਰਦੀ ਹਾਂ। ਟੁਕੜੀ ਜੱਗ ਤੋਂ ਨਿਆਰੀ, ਤਾਜ ਮਹਿਲ, ਚੁੰਮ ਚੁੰਮ ਰੱਖੋ ਕਲਗੀ ਜੁਝਾਰ ਦੀ, ਵੱਡੇ ਸਾਹਿਬਜ਼ਾਦਿਆਂ ਬਾਰੇ ਇਹ। ਅੱਗੇ ਸਾਰ, ਨੀਲੀ ਕਹਾਣੀ ਸਾਂਝ, ਨੀਲੀ, ਸਾਂਝ ਕਹਾਣੀ।